ਸਰ, ਅੱਜ ਚੰਡੀਗੜ੍ਹ ਦੇ ਤਰਜ਼ ਤੇ ਮੋਹਾਲੀ ਦੇ ਵਿੱਚ ਵੀ ਜਿਹੜੇ ਨੇ ਕੈਮਰੇ, ਹਾਈਟੈਕ ਕੈਮਰੇ ਲਗਾਏ ਜਾ ਰਹੇ ਹੈ। ਅੱਜ ਉਦਘਾਟਨ ਕੀਤਾ ਹੈ, ਕੀ ਕਹਿਣਾ ਸਰ ਤੇ ਕਿੰਨੇ ਪੁਆਇੰਟਸ ਤੇ ਲੱਗਣਗੇ?
ਦੇਖੋ, ਮੈਂ ਅੱਜ ਇਹ ਸਮਝਦਾ ਵੀ ਮੇਰਾ ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਦੇਰ ਤੋਂ, ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ ਹੈ। ਲੋਕਾਂ ਨੂੰ ਬੜੀ ਸ਼ਿਕਾਇਤ ਸੀ ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਦੇ ਉੱਤੇ ਸਰਵੇਲੈਂਸ ਹੈ, ਲੇਕਿਨ ਮੋਹਾਲੀ ਦੇ ਵਿੱਚ ਕੁਛ ਨਹੀਂ ਹੈਗਾ। ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਡੇ ਬਹੁਤ ਹੀ ਹੋਣਹਾਰ ਜਿਹੜੇ ਆਫੀਸਰਸ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਮੇਰੇ ਨਾਲ ਖੜ੍ਹੇ ਨੇ ਸਰਦ ਸਤਿਆ ਚੌਹਾਨ ਜੀ, ਇਹ DGP ਵੀ ਨੇ ਔਰ ਨਾਲ ਇਹ MD ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ, ਜਿਨ੍ਹਾਂ ਨੇ ਇਹ ਸਾਰਾ ਉੱਦਮ ਕੀਤਾ। ਅਤੇ ਨਾਲ ਇਹ ਸਾਡੇ ਡਿਪਟੀ ਕਮਿਸ਼ਨਰ ਖੜ੍ਹੇ ਨੇ ਆਸ਼ਿਕਾ ਜੈਨ ਜੀ। ਇਹਨਾਂ ਨੇ ਲਗਾਤਾਰ ਮੈਂ ਬੇਨਤੀਆਂ ਕਰਦਾ ਰਿਹਾ ਅਤੇ ਇਹਨਾਂ ਦੇ ਨਾਲ ਦੀ ਨਾਲ ਮਤਲਬ ਸਾਰਿਆਂ ਦਾ ਤਾਲਮੇਲ ਰੱਖਿਆ। ਅਤੇ ਸਾਡੇ SSP ਸਾਹਿਬ ਖੜ੍ਹੇ ਨੇ ਗਰਗ ਜੀ, ਹੋਣਹਾਰ ਸਾਡੇ ਅਫਸਰ ਨੇ, ਅਤੇ ਸਾਰਿਆਂ ਦੇ ਨਾਲ SDM ਸਾਹਿਬ ਸਾਡੇ ਖੜ੍ਹੇ ਨੇ ਦੀਪੰਕਰ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਆ ਸ਼ੁਰੂ ਹੋਣ ਜਾ ਰਿਹਾ ਔਰ ਇਹ 17 ਕਰੋੜ ਤੇ 60 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਿਹਾ ਇਹ ਪ੍ਰੋਜੈਕਟ ਆ ਜਿਹੜਾ, ਇਹ ਜਿਹੜੇ ਮੋਹਾਲੀ ਦੇ 18 ਜੰਕਸ਼ਨ ਨੇ ਟ੍ਰੈਫਿਕ ਦੇ, ਉਹਨਾਂ ਨੂੰ ਕੰਟਰੋਲ ਕਰੂਗਾ। ਔਰ ਇਹਦੇ ਵਿੱਚ ਕੋਈ ਮੇਰਾ ਖਿਆਲ ਆ ਬਈ 450 ਦੇ ਕਰੀਬ ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ। ਹਾਈ ਰੈਜੂਲੇਸ਼ਨ ਕੈਮਰੇ ਨੇ ਜਿਹੜੇ ਬਕਾਇਦਾ ਤੌਰ 'ਤੇ ਟ੍ਰੈਫਿਕ ਨੂੰ ਕੰਟਰੋਲ ਕਰਨਗੇ ਔਰ ਬਕਾਇਦਾ ਤੌਰ 'ਤੇ ਇਹਦੇ ਲਈ ਇੱਕ ਕੰਟਰੋਲ ਰੂਮ ਵੀ ਖੋਲ੍ਹਿਆ ਜਾਊਗਾ, ਜਿਹਦੇ ਵਿੱਚ ਹਰ ਟਾਈਮ ਆ ਜਿਹੜੀ ਨਿਗਾਹ ਹੋਊਗੀ ਕੈਮਰਿਆਂ ਦੇ ਉੱਤੇ, ਸਕਰੀਨ ਦੇ ਉੱਤੇ, ਜੋ ਵੀ ਵਾਪਰ ਰਿਹਾ ਸ਼ਹਿਰ ਦੇ ਵਿੱਚ, ਚੌਂਕਾਂ ਦੇ ਵਿੱਚ, ਉਹਨੂੰ ਬਕਾਇਦਾ ਤੌਰ 'ਤੇ ਮਿੰਟ ਮਿੰਟ ਦੀ ਜਾਣਕਾਰੀ ਲਈ ਜਾਊਗੀ ਔਰ ਨਾਲ ਹੀ ਆਟੋਮੈਟਿਕ ਚਲਾਨ ਹੋਣਗੇ। ਔਰ ਜਿਹੜੇ ਇਹ ਕੈਮਰੇ ਨੇ ਇਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਡ ਨੇ, ਹਾਈ ਰੈਜੂਲੇਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ 'ਤੇ ਨੰਬਰ ਪਲੇਟ ਜਿਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਨੰਬਰ ਪੜ੍ਹਨ ਦੀ ਪੂਰੀ ਸਮਰੱਥਾ ਹੈ ਅਤੇ ਜਿਹੜੇ ਲਾਲ ਲਾਈਟ ਨੂੰ ਕ੍ਰੋਸ ਕਰਨਗੇ ਉਹਨਾਂ ਦੇ ਵੀ ਚਲਾਨ, ਈਮੇਲ ਚਲਾਨ ਕੀਤੇ ਜਾਣਗੇ। ਜਿਨ੍ਹਾਂ ਨੇ ਹੈਲਮਟ ਨਹੀਂ ਪਾਈ ਹੋਊਗੀ ਉਹਨਾਂ ਦੇ ਵੀ ਈਮੇਲ ਚਲਾਨ ਉਹਨਾਂ ਦੇ ਘਰ ਪਹੁੰਚਣਗੇ। ਅਤੇ ਬਹੁਤ ਹੀ ਅਤੀ ਆਧੁਨਿਕ ਜਿਹੜੀ ਟੈਕਨੀਕ ਆ ਉਹਦੇ ਨਾਲ ਇਹ ਜਿਹੜਾ ਕੰਮ ਕੀਤਾ ਉਹ ਹੋਣ ਜਾ ਰਿਹਾ। ਅਤੇ ਮੈਂ ਇਹ ਸਮਝਦਾ ਵੀ ਇਹ ਮੋਹਾਲੀ ਦੇ ਲਈ ਇੱਕ ਤੋਹਫ਼ਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਨੂੰ ਬੇਨਤੀ ਕੀਤੀ ਮੈਂ ਅਤੇ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਇਹ ਜਿਹੜੇ ਪੈਸੇ ਮਨਜ਼ੂਰ ਕੀਤੇ ਅਤੇ ਨਾਲ ਹੀ ਹੁਕਮ ਕੀਤਾ ਵੀ ਇਹ ਕੰਮ ਆ ਜਿਹੜਾ ਇਹ ਹੋਣਾ ਚਾਹੀਦਾ ਇਮੀਡੀਏਟਲੀ, ਤਾਂ ਕਿ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਪੰਜਾਬ ਦੇ ਵਿੱਚ ਕਰ ਸਕੀਏ। ਅਤੇ ਮੈਂ ਇਹ ਯਕੀਨ ਦਵਾਉਂਦਾ ਮੋਹਾਲੀ ਵਾਸੀਆਂ ਨੂੰ ਵੀ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਮੋਹਾਲੀ ਚੱਲ ਰਹੇ ਨੇ, ਚੌਂਕ ਬਣ ਰਹੇ ਨੇ ਔਰ ਨਾਲੇ ਤੁਸੀਂ ਦੇਖਿਆ ਹੋਊਗਾ ਵੀ ਸੜਕਾਂ ਜਿਹੜੀਆਂ ਚੌੜੀਆਂ ਹੋ ਰਹੀਆਂ ਨੇ, ਉਹ ਤੋਂ ਬਾਅਦ ਇੱਕ ਜਿਹੜਾ ਟ੍ਰੈਫਿਕ ਕੰਟਰੋਲ ਵਾਸਤੇ ਕੈਮਰੇ ਲੱਗ ਗਏ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਇਹ ਸਾਰੇ ਕੰਮ ਹੋਣ ਤੋਂ ਬਾਅਦ ਫਿਰ ਸ਼ਹਿਰ ਦੀ ਬਿਊਟੀਫਿਕੇਸ਼ਨ ਦੇ ਉੱਤੇ ਖਾਸ ਧਿਆਨ ਦਿੱਤਾ ਜਾਊਗਾ। ਜਿਹੜੀਆਂ ਗਰੀਨਰੀ ਆ ਜਾਂ ਜਿੱਥੇ ਦਰੱਖਤ ਲਾਉਣੇ ਨੇ, ਲੋਕਾਂ ਦੀ ਸਿਹਤ ਵਾਤਾਵਰਨ ਵਾਸਤੇ ਜਿਹੜਾ ਉਹ ਖਾਸ ਕੰਮ ਕੀਤਾ ਜਾਊਗਾ। ਤੋ ਮੈਂ ਇੱਕ ਵਾਰੀ ਫੇਰ ਇਹ ਸਾਰਾ ਧੰਨਵਾਦ ਕਰਦਾ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਸਾਡਾ ਸਿਰੇ ਚੜ੍ਹਿਆ। ਔਰ ਮੈਨੂੰ ਇਹ ਆਸ ਆ ਵੀ ਜਿਹੜਾ ਮਾੜਾ ਮੋਟਾ ਕਿਤੇ ਕੋਈ ਹੋਰ ਜੰਕਸ਼ਨ ਰਹਿ ਵੀ ਗਏ ਨੇ ਅਤੇ ਉਹਨਾਂ ਨੂੰ ਵੀ ਬਹੁਤ ਜਲਦੀ ਇਹ ਪ੍ਰਪੋਜ਼ਲ ਬਣਾ ਕੇ ਭੇਜ ਦੇਣਗੇ ਤੇ ਮੈਂ ਮੁੱਖ ਮੰਤਰੀ ਤੇ ਫਾਈਨਾਂਸ ਮੰਤਰੀ ਦੇ ਨਾਲ ਗੱਲ ਕਰਕੇ ਤੇ ਹੋਰ ਵੀ ਜਿਹੜੇ ਪੈਸੇ ਹੋਣਗੇ ਉਹ ਵੀ ਮੈਂ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਬਈ ਏਅਰਪੋਰਟ ਰੋਡ ਦੇ ਉੱਤੇ ਜਿਹੜਾ ਉਹ ਟ੍ਰੈਫਿਕ ਸਪੀਡ ਕੰਟਰੋਲ ਕਰਨ ਵਾਸਤੇ ਵੀ ਦੋ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਲਾਏ ਗਏ ਨੇ ਔਰ ਸਪੀਡ ਵੀ ਕੰਟਰੋਲ ਹੋਊਗੀ, ਜਿਹਦੇ ਨਾਲ ਹੁੱਲੜਬਾਜ਼ੀ ਵੀ ਰੁਕੂਗੀ, ਐਕਸੀਡੈਂਟ ਘਟਣਗੇ ਔਰ ਮੈਂ ਇਹ ਸਮਝਦਾ ਵੀ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਜਿਹੜੀ ਉਹ ਮਿਲੂਗੀ। ਕੋਈ ਕੈਜੂਅਲਟੀ ਜਿਹੜੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਹੋਊਗਾ ਵੀ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਐਕਸੀਡੈਂਟ ਹੁੰਦਾ ਅਤੇ ਮੌਤਾਂ ਹੀ ਹੁੰਦੀਆਂ ਨੇ। ਮੈਨੂੰ ਇਹ ਲੱਗਦਾ ਵੀ ਉਹ ਵੀ ਜਿਹੜੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਬਚਤ ਹੋਊਗੀ। ਔਰ ਹੋਰ ਵੀ ਜਿੰਨੇ ਕੈਮਰੇ ਲੱਗੇ ਹੋਏ ਨੇ, ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਆ, ਕੋਈ ਕ੍ਰਿਮੀਨਲ ਆ, ਕੋਈ ਮੁੰਡੇ ਫੁੰਡੇ, ਕੋਈ ਮਤਲਬ ਲੇਡੀਜ਼ ਨੂੰ ਸੁਰੱਖਿਆ ਮਿਲੂਗੀ, ਕਿਉਂਕਿ ਉਹਨਾਂ ਦੇ ਵੀ ਜਿਹੜਾ ਵੀ ਕੋਈ ਕਿਸੇ ਕਿਸਮ ਦੀ ਗਲਤ ਕੰਮ ਕਰੂਗਾ ਤਾਂ ਕੈਮਰੇ ਦੀ ਅੱਖ ਦੇ ਥੱਲੇ ਕੰਮ ਕਰੂਗਾ ਉਹ। ਅਤੇ ਮੈਂ ਸਮਝਦਾ ਵੀ ਜਿਹੜਾ ਮੋਹਾਲੀ ਦੇ ਵਿੱਚ ਕ੍ਰਾਈਮ ਆ ਉਹ ਵੀ ਨਾ ਬਰਾਬਰ।
ਸਰ, ਅੱਜ ਹੀ ਉਦਘਾਟਨ ਹੋਇਆ ਹੈ ਤੇ ਇਹ ਪ੍ਰੋਜੈਕਟ ਕਦ ਤੱਕ ਮੁਕੰਮਲ ਹੋਣ ਦੀ ਆਸ਼ਾ?
ਕਦ ਤੱਕ ਲੱਗ ਜੇ, ਮਤਲਬ ਲੱਗ ਜਾਣਗੇ ਸ਼ਹਿਰ 'ਚ?
ਕਬ ਤੱਕ ਮਤਲਬ ਇਹ ਸਾਰੇ ਪ੍ਰੋਜੈਕਟ ਮੁਕੰਮਲ ਹੋ ਜਾਣਗੇ 18 ਦੇ 18 ਜੰਕਸ਼ਨਾਂ ਦੀ ਗੱਲ ਕरें ਤਾਂ?
ਇਹ ਮੇਰਾ ਖਿਆਲ ਆ ਵੀ 30 ਸਤੰਬਰ ਤੋਂ ਪਹਿਲਾਂ ਪਹਿਲਾਂ, 30 ਸਤੰਬਰ ਦਾ ਲਾਸਟ ਡੇਟ ਆ, ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਪ੍ਰੋਜੈਕਟ ਹੈ ਇਹ ਚੱਲ ਪੈਣਾ। ਇਹ ਦੇਖੋ, ਅਸੀਂ ਬਾਕੀਆਂ ਸਰਕਾਰਾਂ ਵਾਂਗ ਨਹੀਂ ਕਰਦੇ ਹਾਂ ਬਈ ਮਤਲਬ ਉਦਘਾਟਨ ਕਰਤਾ, ਬਾਅਦ ਵਿੱਚ ਫਿਰ ਟੈਂਡਰ ਲੱਗੇ, ਬਾਅਦ ਵਿੱਚ ਫਿਰ ਵਰਕ ਆਰਡਰ ਹੋਏ, ਐਸਾ ਕੁਛ ਨਹੀਂ ਹੈਗਾ। ਸਾਰਾ ਕੰਮ ਮੁਕੰਮਲ ਹੋ ਕੇ 4-5 ਦਿਨ ਤੋਂ ਪਿਛਲੇ ਤੋਂ ਚੱਲ ਰਿਹਾ ਕੰਮ ਖੋਦ ਖੁਦਾਈ ਦਾ, ਉਦੋਂ ਬਾਅਦ ਅੱਜ ਦਾ ਦਿਨ ਰੱਖਿਆ ਵੀ ਅੱਜ ਜਦੋਂ ਸਾਰਾ ਕੁਝ ਮੁਕੰਮਲ ਹੋ ਗਿਆ, ਅੱਜ ਕੰਮ ਸ਼ੁਰੂ ਜ਼ੋਰਾਂ 'ਤੇ ਹੋ ਜਾਊਗਾ ਔਰ ਸਤੰਬਰ ਤੱਕ ਇਹ ਕੰਮ ਆ ਜਿਹੜਾ ਇਹ ਚੱਲ।
ਅੱਗੇ ਆ ਜਾਓ ਥੋੜ੍ਹਾ ਜਿਹਾ।
ਹਾਂਜੀ।
ਹਾਂ ਜੀ, ਹਾਂ।
ਮੈਮ, ਮੋਹਾਲੀ ਦੇ ਵਿੱਚ ਜਿਹੜੇ ਕਿ ਅੱਜ ਹਾਈਟੈਕ ਕੈਮਰੇ ਲੱਗਣ ਜਾ ਰਹੇ ਆ, ਸਰਵੇਲੈਂਸ ਸਿਸਟਮ ਲੱਗ ਰਿਹਾ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਦੇਖੋ ਜੀ, ਇਸ ਤਰ੍ਹਾਂ ਹੈ ਕਿ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ, ਬਤੌਰ head of district road safety committee, ਇਹ ਜ਼ਿਲ੍ਹਾ ਪ੍ਰਸ਼ਾਸਨ ਵਚਨਬੱਧ ਹੈ ਕਿ ਰੋਡ ਸੇਫਟੀ ਸ਼ਹਿਰ ਦੇ ਵਿੱਚ ਇਨਸ਼ੋਰ ਕੀਤੀ ਜਾਵੇ ਔਰ ਕਿਸੇ ਤਰ੍ਹਾਂ ਦੀ ਵੀ ਕੈਜੂਅਲਟੀ ਜਾਂ ਇੰਜਰੀ ਸੜਕ ਦੇ ਉੱਤੇ ਕਿਸੇ ਵੀ ਹਾਲ ਦੇ ਵਿੱਚ ਪ੍ਰੀਵੈਂਟ ਕੀਤੀ ਜਾਵੇ। ਔਰ ਇਸ ਦੇ ਵਿੱਚ ਇਹ ਬਹੁਤ ਵੱਡਾ ਕਦਮ ਜਿਹੜਾ ਹੈ ਐਮਐਲਏ ਸਾਹਿਬ ਦੇ ਇਨੀਸ਼ੀਏਟਿਵ ਦੇ ਤਹਿਤ ਔਰ ਪੀਪੀਐਚਸੀ ਦੇ ਵਿੱਚ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਦੇ ਇਨੀਸ਼ੀਏਟਿਵ ਦੇ ਰਾਹੀਂ ਅੱਜ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ 18 ਜੰਕਸ਼ਨਸ ਤੇ ਅਸੀਂ ਆਰਐਲਵੀਡੀ, ਏਐਨਪੀਆਰ ਔਰ ਪੀਟੀਜ਼ੈਡ ਕੈਮਰਾਜ਼ ਇੰਸਟਾਲ ਕਰਕੇ ਜਿਹੜੀ ਟ੍ਰੈਫਿਕ ਪੁਲਿਸ ਹੈ ਉਹਨੂੰ ਬਹੁਤ ਵੱਡੀ ਰਾਹਤ ਦੇਣ ਜਾ ਰਹੇ ਹਾਂ, ਕਿਉਂਕਿ ਇਹ ਕੈਮਰਾ ਬਤੌਰ ਇੱਕ ਇਨਵਿਜ਼ੀਬਲ ਕਾਪ ਜਿਹੜਾ ਹੈ ਸੜਕ ਦੇ ਉੱਤੇ ਕੰਮ ਕਰਦਾ ਹੈ। ਔਰ ਇਹਦੇ ਰਾਹੀਂ ਸਾਡਾ ਮਕਸਦ ਇਹ ਨਹੀਂ ਕਿ ਲੋਕਾਂ ਦਾ ਚਲਾਨ ਕੀਤਾ ਜਾਵੇ, ਸਗੋਂ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਇੱਕ ਡਿਟਰੈਂਸ ਆਵੇ, ਸਮਝ ਆਵੇ ਕਿ ਅਸੀਂ ਆਪ ਹੀ ਜਿਹੜੇ ਟ੍ਰੈਫਿਕ ਰੂਲਸ ਹੈ ਉਹਦੀ ਪਾਲਣਾ ਕਰਨੀ ਹੈ ਔਰ ਜੇ ਕਿਸੇ ਕਾਰਨਵਸ਼ ਉਹ ਪਾਲਣਾ ਨਹੀਂ ਕਰਦੇ, ਫਿਰ ਜਿਹੜਾ ਚਲਾਨ ਹੈ ਉਹ ਵੀ ਸੁਨਿਸ਼ਚਿਤ ਕੀਤਾ ਜਾਵੇਗਾ। ਇਹਦੇ ਨਾਲ ਸਾਡਾ ਮੇਨ ਮਕਸਦ ਇਹੀ ਹੈ ਕਿ ਸੜਕ ਦੇ ਉੱਤੇ ਕਿਸੇ ਵੀ ਕੋਈ ਜਾਨ ਨਾ ਜਾਵੇ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਪੈਡੈਸਟਰੀਅਨ ਨੂੰ ਜਾਂ ਜਿਹੜੇ ਸਾਈਕਲ ਰਾਈਡਰਸ ਹੈ, ਟੂ ਵੀਲਰ ਰਾਈਡਰਸ ਹੈ, ਉਹਨਾਂ ਨੂੰ ਨਾ ਹੋਵੇ।